ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਮਸ਼ੀਨਰੀ ਦੇ ਯੁੱਗ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪੂਰਨ ਸਿੰਘ ਜੀ, ਜੋ ਕਿ ਊਠ ਗੱਡੀ ਵੀ ਕਹਿੰਦੇ ਹਨ, ਉਹਨਾਂ ਨਾਲ ਬਾਜ਼ਾਰ ਦੇ ਵਿੱਚੋਂ ਸਮਾਨ ਢੋਆ ਢੁਆਈ ਕਰਦੇ ਹਨ। ਹੁਣ ਉਹਨਾਂ ਨੂੰ ਪੁੱਛਦੇ ਹਾਂ ਸਮਾਨ ਕਿੰਨਾ ਕੁ ਟਾਈਮ ਹੋ ਗਿਆ ਢੋਆ ਢੁਆਈ ਕਰਦਿਆਂ ਨੂੰ ਤੇ ਕਿਸ ਟਾਈਮ ਦੇ ਵਿੱਚ ਉਹਨਾਂ ਨੇ ਸ਼ੁਰੂ ਕੀਤਾ। ਪੂਰਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਜੀ, ਸਿਹਤਾਂ ਠੀਕ ਹੋ?
ਵਧੀਆ ਜੀ, ਵਧੀਆ।
ਪੂਰਨ ਸਿੰਘ ਜੀ, ਇਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਕਿੰਨਾ ਕੁ ਟਾਈਮ ਪਹਿਲਾਂ ਕੀਤਾ ਜੀ?
ਬਹੁਤ ਚਿਰ ਹੋ ਗਿਆ ਜੀ।
ਇਹ ਆਪਣੇ ਜਦੋਂ ਬਾਜ਼ਾਰ ਦੇ ਵਿੱਚ ਬਾਘੇ ਪੁਰਾਣੇ ਤੁਸੀਂ ਆਉਂਦੇ ਸੀ, ਉਦੋਂ ਕਿੰਨੇ ਕੁ ਗੱਡੀਆਂ ਸੀਗੀਆਂ ਆਪਣੇ?
ਉਦੋਂ ਆਪਣੇ ਕੋਲ ਗੱਡੀਆਂ ਬਹੁਤ, ਅੱਠ, ਪੰਜ ਛੇ ਤਾਂ ਸਾਡੇ ਪਿੰਡ ਦੀਆਂ ਹੀ ਹੁੰਦੀਆਂ ਸੀਗੀਆਂ।
ਆਪਣਾ ਕਿਹੜਾ ਪਿੰਡ ਹੈ ਜੀ?
ਪਿੰਡ ਸਮਾਧ ਆਪਣਾ।
ਅੱਛਾ ਜੀ।
ਉਦੋਂ ਲਾਈਨ ਲੱਗੀ ਹੁੰਦੀ ਸੀ ਗੱਡੀਆਂ ਦੀ।
ਹਾਂਜੀ।
ਹਾਂ।
ਤੇ ਹੁਣ
ਤਿੰਨ ਚਾਰ ਗੱਡੀਆਂ ਮਾਣੂਕਿਆਂ ਦੀਆਂ ਹੁੰਦੀਆਂ ਸੀਗੀਆਂ।
ਉਹਨਾਂ ਦੇ ਕਿਸੇ ਦਾ ਨਾਂ ਯਾਦ ਆ ਤੁਹਾਨੂੰ ਜੀ, ਪੁਰਾਣੇ ਜਿਹੜੇ ਦੋਸਤ ਤੁਹਾਡੇ ਨਾਲ?
ਇੱਕ ਨਾਂ ਨਛੱਤਰ ਸੀਗਾ।
ਜੀ।
ਇੱਕ ਮਲਾਗਰ, ਤੇ ਹੋਰ ਕਈਆਂ ਦੇ ਨਾਂ ਨੂੰ ਜੇ ਸੀਗੇ, ਮੈਂ ਭੁੱਲਿਆ ਮੈਂ।
ਯਾਨੀ ਤੁਸੀਂ 30-35 ਸਾਲ ਤੋਂ ਇਹ ਕੰਮ ਕਰ ਰਹੇ ਹੋ?
ਮੌਜ ਨਾਲ, ਮੌਜ ਨਾਲ ਹੋ ਗਈ ਮੈਨੂੰ ਤਾਂ। ਤੇ 30-35 ਸਾਲ ਹੋ ਗਏ।
ਵਧੀਆ ਇਹਨਾਂ ਨਾਲ ਟਾਈਮ ਪਾਸ ਹੋ ਰਿਹਾ ਜੀ ਤੁਹਾਡਾ?
ਵਧੀਆ ਹੋ ਗਿਆ ਟਾਈਮ ਪਾਸ ਇੰਨੇ ਨਾਲ। ਹੁਣ ਤੁਰੇ ਫਿਰੀ ਦਾ, ਦਿਹਾੜੀ ਕੱਢ ਲਈ ਦੀ ਹੈ ਬਸ, ਇੰਨਾ ਕੁ ਹੈ।
ਕਿੰਨੀ ਉਮਰ ਆ ਜੀ ਇਸ ਟਾਈਮ ਆਪਣੀ?
ਮੇਰੀ ਉਮਰ ਹੋ ਗਈ 65 ਤੋਂ ਉੱਤੇ ਹੈ।
ਸਰੀਰ ਤੰਦਰੁਸਤ ਹੈ?
ਉਹ ਤੰਦਰੁਸਤ ਹੈ, ਲੱਤਾਂ ਬਾਹਾਂ ਦੁਖਦੀਆਂ ਰਹਿੰਦੀਆਂ ਹੁਣ ਤਾਂ।
ਪਹਿਲਾਂ ਜਿਵੇਂ ਸਮਾਨ ਤੁਹਾਡੇ ਕੋਲੇ ਰੇਹੜੇ ਭਰ ਭਰ ਕੇ ਜਾਂਦੇ ਸੀ ਤੇ ਅੱਜ
ਵਾਧੂ, ਹੁਣ ਨਹੀਂ ਆਉਂਦਾ ਓਨਾ।
ਮਸ਼ੀਨਰੀ ਯੁੱਗ ਜ਼ਿਆਦੇ ਹੋ ਗਿਆ ਜੀ।
ਮਸ਼ੀਨਰੀ ਯੁੱਗ ਜ਼ਿਆਦੇ, ਹੁਣ ਤਾਂ ਇੰਨੀ ਕੁ ਗੱਲ ਹੈ ਵੀ ਵਿਹਲਿਆਂ ਨੂੰ ਜਾ ਵੜੀਦਾ।
ਯਾਨੀ ਤੁਹਾਡਾ ਮਨ ਨਹੀਂ ਲੱਗਦਾ?
ਹਾਂ।
ਇਹ ਅੰਦਾਜ਼ਾ ਕਿਹੜੇ ਸੰਨ ਦੇ ਵਿੱਚ ਤੁਸੀਂ ਇਹ ਲਏ ਸੀਗੇ ਜੀ?
ਅੰਦਾਜ਼ਾ ਜੀ ਘੱਟ ਤੋਂ ਘੱਟ, ਪਹਿਲੋਂ ਮੇਰਾ ਪਿਓ ਵੀ ਰੱਖਦਾ ਹੁੰਦਾ ਸੀਗਾ ਇਹ।
ਅੱਛਾ ਜੀ।
ਉਹ ਗਾਂਹ ਫਿਰ ਝਾਸਾ ਜਿਹਾ ਮੈਨੂੰ ਪੈ ਗਿਆ।
ਉਹ ਫਿਰ ਸ਼ੌਂਕ ਵਾਂਗੂ ਸ਼ੌਂਕ ਬਣ ਗਿਆ ਜੀ।
ਗਾਂਹ ਬਾਕੀ ਮੇਰੇ ਚਾਚੇ ਹੋਣੀ ਸੀਗੇ ਤਿੰਨ ਚਾਰ ਭਰਾ।
ਜੀ।
ਸਾਰਿਆਂ ਕੋਲ ਹੀ ਸੀਗਾ।
ਹੁਣ ਜਿਵੇਂ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਕੋਈ ਟਰੈਕਟਰ, ਕਾਰਾਂ, ਹੋਰ ਕੁਛ ਲਈ ਫਿਰਦੇ, ਤੁਹਾਨੂੰ ਨਹੀਂ ਲੱਗਦਾ ਵੀ
ਨਹੀਂ, ਮੈਨੂੰ ਯਾਨੀ ਆਉਂਦਾ ਨਹੀਂ, ਸਾਡੇ ਕੋਲ ਟਰੈਕਟਰ ਵੀ ਹੈਗੇ।
ਜੀ।
ਚਲਾ ਨਹੀਂ ਸਕਦੇ ਆਪਾਂ।
ਯਾਨੀ ਤੁਸੀਂ ਇਹਦੇ ਤੇ ਖੁਸ਼ ਹੋ?
ਬਸ ਇਸੇ 'ਤੇ ਖੁਸ਼ ਹਾਂ ਆਪਾਂ।
ਧੰਨਵਾਦ, ਤੁਹਾਡੇ ਨਾਲ ਮਿਲਣ ਦਾ ਕਾਫੀ ਦਿਲ ਕਰਦਾ ਸੀ, ਅੱਜ ਸਬੱਬੀ ਮੇਲੇ ਹੋ ਗਏ।
ਚਲੋ ਕੋਈ ਨਹੀਂ।
ਤੇ ਮੈਂ ਕਿਹਾ ਚੱਲ ਜਾ ਰਹੇ ਆ ਪੂਰਨ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੁਛ ਪੁਰਾਣੀਆਂ ਯਾਦਾਂ, ਕੋਈ ਗੱਲ ਯਾਦ ਹੋਵੇ ਤੁਹਾਨੂੰ ਵੀ ਮੇਰੇ ਨਾਲ ਆਹ ਵਾਕਿਆ ਹੱਸਦਾ ਵਾਪਰਿਆ ਹੋਵੇ ਜਾਂ ਕੋਈ।
ਠੀਕ ਠਾਕ ਆ ਹੁਣ ਤਾਂ, ਵਧੀਆ। ਵਾਕੇ ਵੂਕੇ ਦਾ ਪਤਾ ਨਹੀਂ ਲੱਗਦਾ ਗਾ, ਹੁਣ ਉਮਰ ਵੱਡੀ ਹੋਈ ਹੈ, ਪਤਾ ਨਹੀਂ ਲੱਗਦਾ ਗਾ, ਹੋਈ ਜਾਂਦੇ ਰਹਿੰਦੇ ਆ।
ਕੋਈ ਤੁਹਾਡੇ ਜਿਹੜੇ ਦੋਸਤ ਸੀ ਇਸ ਟਾਈਮ, ਉਹਨਾਂ ਨੇ ਸਾਰਿਆਂ ਨੇ ਕੰਮ ਛੱਡਤਾ ਜੀ?
ਉਹ ਬਸ ਵਿੱਚ ਅੱਧੇ ਕੁ ਮਰ ਮੁਰ ਗਏ, ਇੱਕ ਦੋਵਾਂ ਨੇ ਕੰਮ ਛੱਡਤਾ, ਮੇਰੇ ਨੂੰ ਗੋਡੇ ਗਿੱਟੇ ਦੁਖਦੇ ਆ, ਬੈਠੇ ਆ ਹੁਣ।
ਚੱਲ ਧੰਨਵਾਦ ਤੁਹਾਡਾ, ਇੰਨਾ ਕੁ ਟਾਈਮ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।